Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਹੈਂਡ ਵਰਕ ਦੇ, ਕਾਟਨ ਦੇ, ਆਰੀ ਵਰਕ ਦੇ ਹਰ ਮਿਕਸ ਸੂਟ ਨੇ ਜੀ। ਪਹਿਲਾਂ ਚੈੱਕ ਕਰੋ ਹੈਂਡ ਵਰਕ ਦਾ, ਨਾਲ ਦੇਖੋ ਜੁੱਤੀ ਹੈ। ਇਹ ਆ ਗਈ ਸੈਕਿੰਡ ਸੂਟ ਔਰਗੈਂਜਾ ਤੇ, ਔਰਗੈਂਜਾ ਦਾ ਨਾਲ ਦੁਪੱਟਾ ਮਿਲੂਗਾ, ਮਸ਼ੀਨ ਵਰਕ ਹੋਇਆ ਹੋਇਆ ਤੇ ਹੈਂਡ ਵਰਕ ਹੋਇਆ ਹੋਇਆ ਜੀ, ਨਾਲ ਪਲੇਨ ਸਲਵਾਰ। ਦੇਖੋ ਜੀ, ਇਹ ਆਰੀ ਵਰਕ ਹੋਇਆ ਹੋਇਆ, ਤਿੱਲੇ ਨਾਲ ਵਰਕ ਹੋਇਆ ਹੋਇਆ ਹੈਗਾ, ਨਾਲ ਦੁਪੱਟਾ ਹੈਗਾ ਜੀ। ਇਹ ਹੈਂਡ ਵਰਕ ਹੈ, ਨਾਲ ਪਲੇਨ ਸਲਵਾਰ। ਬਹੁਤ ਪਿਆਰੇ ਸੂਟ ਨੇ ਜੀ ਸਾਰੇ। ਆ ਚੈੱਕ ਕਰੋ ਜੀ, ਨਾਲ ਬਨਾਰਸੀ ਦੁਪੱਟਾ ਆਊਗਾ, ਹੈਂਡ ਵਰਕ ਆਊਗਾ ਸੂਟ ਤੇ। ਤਿੰਨ ਕਲਰ ਨੇ ਜੀ, ਚਾਰ ਕਲਰ ਸੌਰੀ। ਇਹ ਆ ਗਏ ਦੇਖੋ, ਗਲੇ ਤੇ ਵੀ ਸ਼ੇਪ 'ਚ ਹੈਂਡ ਵਰਕ ਹੋਇਆ ਹੋਇਆ, ਸਲਵਾਰ ਦੀ ਮੂਹਰੀ ਤੇ ਵਰਕ ਆਊਗਾ, ਬਾਹਾਂ ਤੇ ਵਰਕ ਆਊਗਾ, ਨਾਲ ਔਰਗੈਂਜਾ ਦਾ ਦੁਪੱਟਾ ਆਊਗਾ ਜੀ ਫਿਨਿਸ਼ਿੰਗ ਦੇ ਨਾਲ। ਦੇਖੋ ਜੀ, ਇਹਦੇ ਵੀ ਸਲਵਾਰ ਤੇ ਵਰਕ ਆਊਗਾ, ਸੈਂਟਰਲ ਪੈਨਲ ਜਾਂਦੇ ਨੇ, ਵੀ ਸ਼ੇਪ ਗਲਾ ਬਣਿਆ ਹੋਇਆ, ਸਾਰਾ ਹੈਂਡ ਵਰਕ ਦਾ ਸੂਟ ਹੈ ਜੀ। ਦੇਖੋ ਜੀ, ਇਹ ਵੀ ਹੈਂਡ ਵਰਕ ਦਾ ਸੂਟ ਹੈ। ਸਾਰੇ ਹੈਂਡ ਵਰਕ ਦੇ ਸੂਟ ਆਉਣਗੇ ਜੀ, ਵਿੱਚ ਕਾਟਨ ਦੇ ਵੀ ਹੋਣਗੇ, ਵਿੱਚ ਆਰੀ ਵਰਕ ਦੇ ਵੀ ਹੋਣਗੇ। ਦੇਖੋ, ਇਹ ਵੀ ਹੈਂਡ ਵਰਕ ਦਾ ਸੂਟ ਹੈ, ਦੁਪੱਟਾ ਵੀ ਬਹੁਤ ਹੈਵੀ ਹੈ ਜੀ ਇਹਦਾ। ਦੇਖੋ ਜੀ, ਨਾਲ ਇਹ ਦੇਖੋ ਜੀ, ਇਹ ਵੀ ਸਾਰਾ ਫੁੱਲ ਫਰੰਟ ਹੈਵੀ ਹੈ ਇਹਦਾ ਤੇ ਦੁਪੱਟੇ ਤੇ ਵੀ ਵਰਕ ਆਊਗਾ। ਸਲਵਾਰ ਇਹਦੇ ਨਾਲ ਪਲੇਨ ਆਊਗੀ ਜੀ, ਬਾਟਮ ਦਾ ਕੱਪੜਾ ਪਲੇਨ ਹੋਊਗਾ ਜੀ ਇਹਦਾ। ਇਹ ਦੇਖੋ ਜੀ, ਟੈਬੀ ਦੇ ਆ ਗਏ, ਟੈਬੀ ਲਾਈਨਿੰਗ ਦੇ ਵਿੱਚ ਬਹੁਤ ਟ੍ਰੈਂਡਿੰਗ ਚੱਲ ਰਹੇ ਨੇ ਇਹ ਸੂਟ, ਬਹੁਤ ਸੋਹਣੇ ਸੂਟ ਨੇ ਜੀ। ਨਾਲ ਦੁਪੱਟਾ ਆਊਗਾ, ਬਹੁਤ ਸੋਹਣੇ ਆ ਇਹਨਾਂ ਦੇ ਕਲਰ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਸੂਟ ਨੇ ਜੀ। ਨਾਲ ਮਸਲੀਨ ਦਾ ਦੁਪੱਟਾ ਗਾ, ਬਹੁਤ ਸੋਹਣੇ ਨੇ ਜੀ। ਲਾਈਨਿੰਗ ਵਾਲੀ ਟੈਬੀ ਹੈ ਜੀ, ਟੈਬੀ ਲਾਈਨਿੰਗ ਦੇ ਸੂਟ ਨੇ ਜੀ। ਏਕੇ ਟੈਕਸ ਦੇ ਹੋਣਗੇ ਜੀ ਇਹ, ਦੇਖ ਸਕਦੇ ਹੋ ਤੁਸੀਂ। ਇਹ ਆ ਗਏ ਜਾਰਜੱਟ ਦਾ ਸੂਟ, ਦੇਖੋ ਜੀ, ਆਰੀ ਵਰਕ ਵਾਲਾ ਜੀ, ਨਾਲ ਜਾਰਜੱਟ ਦਾ ਹੀ ਦੁਪੱਟਾ ਆਊਗਾ ਜੀ, ਮਸਲੀਨ ਦੀ ਬਾਟਮ ਆਊਗੀ ਇਹਦੇ ਨਾਲ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਦੇਖੋ ਜੀ, ਕਾਟਨ ਦਾ ਆ ਗਿਆ, ਨਾਲ ਸਲਵਾਰ ਤੇ ਵੀ ਇਹਦੇ ਵਰਕ ਆਊਗਾ, ਦੁਪੱਟੇ ਤੇ ਵੀ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਸ਼ਰਟ ਨੂੰ ਸਾਰੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਦੇਖੋ, ਸੈਂਟਰ ਪੈਨਲ ਬਣਦੇ ਆ, ਸੈਂਟਰ ਦੇ ਵਿੱਚ ਆਊਗਾ ਆਪਣਾ, ਦੇਖ ਸਕਦੇ ਹੋ ਤੁਸੀਂ।
ਨਾਲ ਮਸਲੀਨ ਦਾ ਦੁਪੱਟਾ ਆਊਗਾ ਜੀ। ਪਿਆਰੇ ਨੇ ਜੀ ਇਹਨਾਂ ਦੇ। ਇਹ ਦੇਖੋ ਜੀ, ਨੈਕਸਟ ਸੂਟ ਚੈੱਕ ਕਰੋ। ਤਿੰਨ ਕਲਰ ਹੋਣਗੇ, ਨਾਲ ਪਿਓਰ ਦਾ ਦੁਪੱਟਾ ਹੋਊਗਾ ਜੀ, ਚਨੂਨ ਦਾ ਦੁਪੱਟਾ ਸੌਰੀ। ਬਹੁਤ ਸੋਹਣੇ ਸੂਟ ਨੇ ਸਾਰੇ, ਕਲਰ ਡਿਜ਼ਾਈਨ। ਇਹ ਕਾਟਨ ਦੇ ਨੇ ਜੀ, ਦੇਖ ਸਕਦੇ ਹੋ। ਇਹ ਰਾਮਟੈਕਸ ਦੇ ਕਾਟਨ ਦੇ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਦੇ ਨਾਲ ਨੇ ਜੀ। ਦੇਖੋ ਜੀ, ਨੈਕਸਟ ਆ ਗਏ ਜੀ ਮਸਲੀਨ ਦੇ ਦੁਪੱਟੇ ਦੇ ਨਾਲ, ਟੈਬੀ ਲਾਈਨਿੰਗ ਦੇ ਪ੍ਰਿੰਟ ਹੈ ਜੀ ਇਹਨਾਂ ਦਾ। ਪਹਿਲਾਂ ਦੋ ਪ੍ਰਿੰਟ ਸੀਗੇ, ਇਹ ਤੀਸਰਾ ਪ੍ਰਿੰਟ ਹੈ ਜੀ ਇਹਦਾ। ਇਹ ਹੈਗੇ ਜੀ ਕਾਟਨ ਦੇ, ਕੈਮਰਿਕ ਕਾਟਨ ਦੇ, ਏਕੇ ਟੈਕਸ ਦੇ। ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਕਲਰ ਡਿਜ਼ਾਈਨ। ਕਾਟਨ ਦੇ ਸੂਟ ਨੇ ਜੀ ਇਹ। ਇਹ ਹੈਗੇ ਜੀ ਲਾਈਟ ਕਲਰ ਸ਼ੇਡ, ਉਹ ਡਾਰਕ ਸੀ, ਇਹ ਲਾਈਟ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਨੈਕਸਟ ਆ ਜਾਣਗੇ ਜੀ ਕਾਟਨ ਦੇ ਨੇ ਵੀ, ਲਾਈਨਿੰਗ ਟੈਬੀ ਲਾਈਨਿੰਗ ਕਾਟਨ ਦੇ ਨੇ, ਬਟ ਕਾਟਨ ਦੇ ਸੂਟ ਨੇ ਜੀ, ਵਿਦਆਊਟ ਦੁਪੱਟਾ ਨੇ। ਆਲ ਓਵਰ ਮਿਲੂਗਾ ਜੀ, 5 ਮੀਟਰ ਸੂਟ ਹੈ। ਪਲੀਜ਼ ਸਾਰੀਆਂ ਭੈਣਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਹੈ ਨਾ। ਦੇਖੋ ਜੀ, ਇਹ ਵੀ ਕਾਟਨ ਦੇ ਨੇ, ਏਕੇ ਟੈਕਸ ਦੇ। ਵੀਡੀਓ ਨੂੰ ਸਾਰੀ ਵੀਡੀਓ ਦੇਖਿਆ ਕਰੋ ਜੀ, ਫੁੱਲ ਵੀਡੀਓ ਦੇਖਿਆ ਕਰੋ ਪਲੀਜ਼। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਾਂ ਇਸ ਤੋਂ ਵੀ ਵਧੀਆ ਵਧੀਆ ਸੂਟ ਲੈ ਕੇ ਆਇਆ ਕਰੀਏ ਤੁਹਾਡੇ ਲਈ ਜੀ। ਇਹ ਵੀ ਆਰੀ ਵਰਕ ਦਾ ਸੂਟ ਆ ਗਿਆ। ਡਿਜ਼ਾਈਨ ਤੇ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਕਲਰ ਨੇ ਇਹਦੇ ਵਿੱਚ। ਸਾਰੇ ਸੂਟ ਟ੍ਰੈਂਡਿੰਗ 'ਚ ਨੇ ਜੀ ਅੱਜ ਕੱਲ੍ਹ। ਉਹੀ ਸੂਟ ਤੁਹਾਨੂੰ ਦਿਖਾਏ ਜਾਂਦੇ ਨੇ ਜੋ ਟ੍ਰੈਂਡਿੰਗ ਵਿੱਚ ਨੇ। ਤੁਸੀਂ ਇਹਨਾਂ 'ਚ ਕੋਈ ਵੀ ਸੂਟ ਸਾਥੋਂ ਮੰਗਵਾ।